ਟੈਕਨੋਲੋਜੀ ਦੇ ਯੁੱਗ ਦੇ ਵਿੱਚ ਬੰਦਾ ਫੋਨ ਤੋਂ ਬਿਨਾਂ ਨਹੀਂ ਰਹਿ ਸਕਦਾ ਤੇ ਫੋਨ ਕਹਿੰਦੇ ਇੰਟਰਨੈਟ ਤੋਂ ਬਿਨਾਂ ਨਹੀਂ ਰਹਿ ਸਕਦਾ। ਮਤਲਬ ਬੰਦੇ ਦੀ ਲਾਈਫ ਲਾਈਨ ਬਣ ਗਈ ਹੈ ਫੋਨ ਤੇ ਇੰਟਰਨੈਟ। ਸਾਹ ਨਾਲੋਂ ਜ਼ਰੂਰੀ ਹੋ ਗਈਆਂ ਨੇ ਚੀਜ਼ਾਂ, ਰੋਟੀ ਨਾਲੋਂ ਜ਼ਰੂਰੀ ਹੋ ਗਈਆਂ ਨੇ ਚੀਜ਼ਾਂ। ਬੰਦਾ ਅਪਾਹਜ ਮਹਿਸੂਸ ਕਰਦਾ ਜਿੱਦਣ ਫੋਨ ਘਰੇ ਰਹਿ ਜਾਵੇ ਤੇ ਉਦਣ ਬੰਦਾ ਪਾਗਲ ਹੋਣ ਵਾਲੀ ਸਥਿਤੀ 'ਚ ਹੋ ਜਾਂਦਾ ਅੱਜ ਕੱਲ੍ਹ ਕਿ ਜੇ ਫੋਨ ਤਾਂ ਹੋਵੇ ਪਰ ਨੈਟ ਨਾ ਚੱਲ ਰਿਹਾ ਹੋਵੇ। ਵਾਈਫਾਈ ਤੇ ਉਹ ਵੀ ਪਬਲਿਕ ਵਾਈਫਾਈ ਯੂਜ਼ ਕਰਨ ਦੀ ਬਹੁਤ ਲੋਕਾਂ ਨੂੰ ਆਦਤ ਹੈ। ਕਹਿੰਦੇ ਜੀ ਮੁਫਤ ਪੈਂਦਾ, ਹੋਟਲ ਜਾਓ, ਹੋਟਲ ਵਾਲੇ ਦਾ ਪਿੰਨ ਕੋਡ ਲੈ ਲਓ, ਹੈ ਨਾ, ਤੇ ਉਹ ਤੋਂ ਲੈ ਲਓ ਜੀ। ਜੇ ਕਿਤੇ ਬਾਜ਼ਾਰ 'ਚ ਖੜ੍ਹੇ ਹੋ, ਮਾਲ 'ਚ ਖੜ੍ਹੇ ਹੋ, ਕਿਸੇ ਦੁਕਾਨ 'ਚ ਖੜ੍ਹੇ ਹੋ, ਜਦੇ ਬੰਦਾ ਕਹਿੰਦਾ ਮਾੜਾ ਜਿਹਾ ਦੱਸੀ ਬਈ ਕੀ ਹੈ। ਸੋ ਇਹ ਪ੍ਰਕਿਰਿਆ ਖੂਬ ਚੱਲਦੀ ਹੈ, ਪਰ ਉਹ ਕਿੰਨਾ ਕੁ ਤੁਹਾਡੇ ਲਈ ਸਹਾਈ ਹੈ ਤੇ ਕਿੰਨਾ ਕੁ ਖਤਰਨਾਕ ਹੈ, ਇਸ ਪਹਿਲੂ ਤੇ ਇੱਕ ਮਾਹਿਰਾਂ ਦੀ ਰਿਪੋਰਟ ਮੇਰੇ ਹੱਥ ਲੱਗੀ ਤੇ ਮੈਨੂੰ ਲੱਗਿਆ ਕਿ ਸਾਨੂੰ ਆਪਣੇ ਦਰਸ਼ਕਾਂ ਨਾਲ ਇਹ ਵਾਚਣੀ ਚਾਹੀਦੀ ਹੈ। ਪਬਲਿਕ ਵਾਈਫਾਈ ਦਾ ਇਸਤੇਮਾਲ ਨਾ ਕਰੋ, ਮੋਬਾਈਲ ਹੈਕਰ ਤੇ ਪਰਸਨਲ ਡਾਟਾ ਚੋਰੀ ਹੋ ਸਕਦਾ ਹੈ।